ਸਤਿ ਸ਼੍ਰੀ ਅਕਾਲ ਜੀ, ਇਹ ਆਪਣਾ ਅੱਜ ਦਾ ਵਲੌਗ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਬਾਗੇ ਦਰਬਾਰ ਸਾਹਿਬ ਮੱਥਾ ਟੇਕਣ। ਅੱਜ ਆਪਾਂ ਲੋਕਲ ਗੁਰਦੁਆਰਿਆਂ 'ਚ ਜਾਣਾ ਸੀ ਤੇ ਆਪਾਂ ਚੱਲ ਪਏ ਸੀ ਤੇ ਗੋਦਾਵਰੀ ਨਦੀ ਦੇ ਕੋਲ ਦੀ ਜਾ ਰਹੇ ਸੀ। ਸਭ ਤੋਂ ਪਹਿਲਾਂ ਆਪਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣੇ ਹੋਏ ਗੁਰੂ ਘਰ ਵਿੱਚ ਪਹੁੰਚੇ। ਉੱਥੇ ਦਰਬਾਰ ਸਾਹਿਬ ਵਿੱਚ ਟੇਕਿਆ ਮੱਥਾ ਤੇ ਇਸ ਤੋਂ ਬਾਅਦ ਦੇਗ ਲੈ ਕੇ ਆਪਾਂ ਤੁਰ ਪਏ ਸੀ। ਤੇ ਰਾਹ 'ਚ ਬਾਈ ਨੇ ਲਾ ਲਈ ਸੀ ਗੱਡੀ ਪੰਪ ਤੇ, ਕਿਉਂਕਿ ਤੇਲ ਪਾਉਣਾ ਸੀ ਗੱਡੀ 'ਚ। ਤੇ ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਰਤਨਗੜ੍ਹ ਸਾਹਿਬ, ਉੱਥੇ ਕੀਤੇ ਦਰਸ਼ਨ ਤੇ ਇਸ ਤੋਂ ਬਾਅਦ ਉੱਥੋਂ ਤੁਰ ਪਏ ਆਪਾਂ। ਤੇ ਫਿਰ ਆਪਾਂ ਪਹੁੰਚੇ ਗੁਰਦੁਆਰਾ ਨਾਨਕਸਰ ਸਾਹਿਬ। ਸਭ ਤੋਂ ਪਹਿਲਾਂ ਗਏ ਆਪਾਂ ਤਲਾਬ ਤੇ, ਤੇ ਇਸ ਤੋਂ ਬਾਅਦ ਫਿਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਗਏ। ਤੇ ਫਿਰ ਆਪਾਂ ਪਹੁੰਚੇ ਗੁਰਦੁਆਰਾ ਚੰਦਨ ਸਾਹਿਬ, ਉੱਥੇ ਮੱਥਾ ਟੇਕ ਕੇ ਇਸ ਤੋਂ ਬਾਅਦ ਆ ਗਏ ਸੀ ਬਾਹਰ। ਤੇ ਉੱਥੇ ਬਾਹਰ ਇੱਕ ਝੂਲਾ ਪਾਇਆ ਹੋਇਆ ਸੀ, ਫਿਰ ਆ ਕੇ ਉਹਦੇ ਝੂਟੇ ਲੈਣ ਲੱਗ ਗਏ। ਤੇ ਇਸ ਤੋਂ ਬਾਅਦ ਪਹੁੰਚੇ ਗੁਰਦੁਆਰਾ ਨਾਨਕਪੁਰੀ ਸਾਹਿਬ ਤੇ ਉੱਥੇ ਮੱਥਾ ਟੇਕ ਕੇ ਆਪਾਂ ਥੋੜਾ ਟਾਈਮ ਬੈਠ ਗਏ ਸੀਗੇ। ਇਸ ਤੋਂ ਬਾਅਦ ਆਪਾਂ ਆ ਗਏ ਸੀ ਨੀਚੇ। ਤੇ ਇਸ ਜਗ੍ਹਾ ਦਾ ਬਹੁਤ ਵੱਡਾ ਇਤਿਹਾਸ ਹੈ।
ਸਾਖੀ ਗੁਰਦੁਆਰਾ ਨਾਨਕਪੁਰੀ ਸਾਹਿਬ ਦੀ। ਨਾਨਕਪੁਰੀ ਅਸਥਾਨ ਤੇ ਬਹੁਤ ਵੱਡਾ ਪੀਪਲ ਦਾ ਝਾੜ ਸੀ। ਝਾੜ ਦੇ ਹੇਠ ਦੋ ਸਿੱਧ ਰਹਿੰਦੇ ਸੀ। ਉਹਨਾਂ ਦਾ ਨਾਮ ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਦੇ ਚੇਲੇ ਗੋਰਖਨਾਥ ਨੂੰ ਗੁਰੂ ਮੰਨਦੇ ਸੀ, ਗੋਰਖਨਾਥ ਦੀ ਭਗਤੀ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆ ਕੇ ਸਿੱਧਾਂ ਨਾਲ ਪੀਪਲ ਹੇਠ ਬੈਠ ਕੇ ਪੰਜ ਦਿਨ ਪੰਜ ਘੜੀ ਗਿਆਨ ਗੋਸ਼ਟ ਕੀਤੀ। ਪੰਜ ਦਿਨਾਂ ਤੋਂ ਬਾਅਦ ਸਿੱਧ ਮਹਾਰਾਜ ਦੇ ਚਰਨੀ ਲੱਗ ਗਏ। ਕਹਿਣ ਲੱਗੇ, ਮਹਾਰਾਜ ਭੂਲ ਹੋ ਗਈ, ਬਖਸ਼ ਲਓ ਤੇ ਸਾਨੂੰ ਕੋਈ ਨਿਸ਼ਾਨੀ ਦਿਓ, ਅਸੀਂ ਸੇਵਾ ਕਰੀਏ। ਮਹਾਰਾਜ ਨੇ ਸਿੱਧਾਂ ਨੂੰ ਖੜਾਵਾਂ ਨਿਸ਼ਾਨੀ ਦੇ ਕੇ ਇਹ ਤੋਂ ਬਿਦਰ ਨਾਨਕ ਝੇਰਾ ਸਾਹਿਬ ਗਏ।
ਤੇ ਇੱਥੇ ਸੰਗਤਾਂ ਦੀਆਂ ਮਨ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹਨ। ਸਭ ਸੰਗਤਾਂ ਆਪਦੇ ਮਨ ਦੀਆਂ ਮਨੋਕਾਮਨਾ ਇੱਥੇ ਕੰਧ ਉੱਤੇ ਲਿਖ ਜਾਂਦੀਆਂ ਨੇ। ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਸਭ ਤੋਂ ਪਹਿਲਾਂ ਆਪਾਂ ਗਏ ਤਲਾਅ ਤੇ, ਇਸ ਤੋਂ ਬਾਅਦ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਿਆ। ਤੇ ਟਾਈਮ ਹੋ ਗਿਆ ਜੀ ਦੁਪਹਿਰ ਦਾ, ਆਪਾਂ ਨੂੰ ਭੁੱਖ ਵੀ ਲੱਗਿਆ ਸੀ। ਫਿਰ ਆਪਾਂ ਪਕੌੜਿਆਂ ਦੀ ਦੁਕਾਨ ਤੇ ਵਗ ਗਏ ਤੇ ਥੋੜੇ ਟਾਈਮ 'ਚ ਆਪਣੇ ਪਕੌੜੇ ਆ ਗਏ। ਫਿਰ ਆਪਾਂ ਠੰਡਾ ਠੁੰਡਾ ਲੈ ਕੇ ਤੇ ਨਾਲ ਲਿਆ ਕੇ ਕੁਰਕੁਰੇ ਖਾ ਪੀ ਕੇ ਫਿਰ ਆਪਾਂ ਉਦੋਂ ਤੁਰ ਪਏ ਸੀ। ਤੇ ਫਿਰ ਆਪਾਂ ਪਹੁੰਚੇ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਵਿੱਚ ਤੇ ਉੱਥੇ ਜਾ ਕੇ ਕੀਤੇ ਦਰਸ਼ਨ। ਇਸ ਤੋਂ ਬਾਅਦ ਆ ਗਏ ਸੀ ਆਪਾਂ ਸ਼ਾਸਤਰ ਦੇਖਣ ਤੇ ਇੱਥੇ ਕੁਝ ਤਸਵੀਰਾਂ ਵੀ ਲੱਗੀਆਂ ਹੋਈਆਂ ਸਨ।
ਆ ਬਾਬਾ ਜੀ ਦੀ ਤਸਵੀਰ ਬੱਚੇ।
ਤੇ ਫੇਰ ਸੰਗਤਾਂ ਕਹਿੰਦੀਆਂ ਵੀ ਇਮਲੀ ਖਾਣੀ ਹੈਗੀ, ਫਿਰ ਆਪਾਂ ਰੇਹੜੀ ਤੇ ਆ ਗਏ ਸੀ ਇਮਲੀ ਵਾਲੀ ਤੇ। ਤੇ ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ ਵਿੱਚ। ਇਸ ਗੁਰੂ ਘਰ ਦਾ ਹੀ ਬਹੁਤ ਵੱਡਾ ਇਤਿਹਾਸ ਹੈ ਤੇ ਉਸ ਦੀ ਵੀਡੀਓ ਵੀ ਆਪਾਂ ਅਲੱਗ ਤੋਂ ਪਾਵਾਂਗੇ। ਸ਼ਾਮ ਨੂੰ ਆਪਾਂ ਪਹੁੰਚੇ ਤਖਤ ਸੱਚਖੰਡ ਸ਼੍ਰੀ ਹਜੂਰ ਸਾਹਿਬ ਦਰਬਾਰ ਸਾਹਿਬ ਵਿੱਚ। ਤੇ ਫਿਰ ਸ਼ਾਮ ਨੂੰ ਆਪਾਂ ਥੋੜਾ ਮੋਟਾ ਖਾਣ ਪੀਣ ਦਾ ਸਮਾਨ ਲੈ ਕੇ ਤੁਰ ਪਏ ਸੀ ਆਪਣੇ ਸਰਾਂ ਵੱਲ ਨੂੰ। ਤੇ ਆਪਣੇ ਅੱਗੇ ਦੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਕੱਲ ਆਪਣੇ ਅਗਲੇ ਵਲੌਗ ਵਿੱਚ।